ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਜਸਵਿੰਦਰ ਸਿੰਘ ਭਾਊ ਜੀ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਜੀ।
ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਜਲਪੁਰਾ ਭਾਈ ਕਰੇਗਾ ਜੀ।
ਮੋਬਾਈਲ ਨੰਬਰ ਬੋਲ ਦਿਓ।
90410 88878 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ?
ਇਹ ਮੂੰਹ ਤੋਂ ਚਾਰ ਦੰਦ ਦੀ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਜੀ।
ਓਕੇ।
ਹਾਂਜੀ, 10 ਦਿਨ ਦੀ ਕੱਚੀ ਹੈ ਜੀ।
ਸੂਆ ਕਿਹੜਾ ਬਾਈ? ਪਹਿਲਾਂ ਹੀ?
ਪਹਿਲਣ ਆ ਜੀ, ਬਲੂਣੀ ਹੈ ਜੀ, ਮੂੰਹ ਤੋਂ ਚਾਰ ਦੰਦ ਆ ਜੀ।
ਅਡਰ ਦਿਖਾਉਂਦੇ ਆ, ਫੇਸ ਬਿਊਟੀ ਚੰਗੀ ਆ। ਖੋਲ ਲਾ ਬਈ, ਤੋਰ ਕੇ ਦਿਖਾ ਦਈਏ। ਜਾਤ ਬਰੀਡ ਬਹੁਤ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਟ ਆ ਜਿਹੜੀ ਇਹਦੀ ਬਹੁਤ ਚੰਗੀ ਆ। ਥਣ ਥੁਣ ਚੰਗਾ ਲੱਗਿਆ, ਜਾਤ ਕੁਆਲਿਟੀ ਬਹੁਤ ਚੰਗੀ ਆ। ਕ੍ਰਾਸ ਜੀ ਨਸਲ ਆ, ਗਰਮੀ 'ਚ ਫੁੱਲ ਕਾਮਯਾਬ ਰਹੂ, ਮੱਝਾਂ ਵਰਗਾ ਦੁੱਧ ਦੂ, ਫੈਟ ਪੂਰੀ ਚੰਗੀ ਆਉਣੀ ਆ ਜੀ। ਬਾਕੀ ਤੋਰੇ ਤਾਰੇ ਦੀ ਚੰਗੀ ਆ, ਦੰਦਾਂ 'ਚ ਵੈੜ ਆ ਬਾਈ, ਵੈੜ ਅੰਗ ਆ ਤੇ ਹਾਂ, ਵੱਛੀ ਹੈਗੀ ਆ।
ਬਾਕੀ ਵੱਛੀ ਹੈਗੀ ਆ ਜੀ।
ਮੁੱਲ ਕੀ ਆ ਬਾਈ ਇਹਦਾ?
ਇਹ ਦੇ ਦਾਂਗੇ 44,000 ਦੀ।
44,000 ਰੁਪਇਆ। ਮਾਣ ਤਾਣ ਹੋ ਜੂ ਵੀਰੇ?
ਹਾਂਜੀ, ਕਰ ਦਾਂਗੇ।
44,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਦੁੱਧ ਪਾ ਦੂ 15-16 ਕਿਲੋ ਆਰਾਮ ਨਾਲ ਜੀ।
ਦੁੱਧ ਬਾਈ ਕਹਿੰਦਾ ਪਾ ਦੂਗੀ 15-16 ਲੀਟਰ। ਜਾਤ ਬਰੀਡ ਚੰਗੀ ਆ, ਥਣ ਥੁਣ ਬਹੁਤ ਢਿੱਲਾਂ ਬਹੁਤ ਪਈਆਂ ਨੇ ਹਨਾ ਹਜੇ।
ਕੱਚੀ ਹਜੇ 10 ਦਿਨ ਦੀ ਜ਼ਰੂਰ ਹੈਗੀ, 8-10 ਦਿਨ ਦੀ, ਪੂਰੇ ਢਿੱਲਾਂ ਢੁੱਲਾਂ ਪਈਆਂ ਜੀ। ਹਾਂਜੀ,
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ, ਜਰਸੀ, 6 ਦੰਦ ਮੂੰਹ ਤੋਂ ਜੀ।
ਅੱਛਾ, ਦਿਨ ਕਿੰਨੇ ਕੁ ਲੈਂਦੀ ਹੈ ਬਾਈ?
ਹਾਂਜੀ, ਇਹ ਵੀ 10 ਦਿਨ ਲੈਂਦੀ ਹੈ ਜੀ।
ਠੀਕ ਹੈ ਬਾਈ, ਕੀ ਰਿਕਾਰਡ ਦੁੱਧ ਦਾ ਬਾਈ?
10 ਰਿਕਾਰਡ ਇਹਦਾ ਹੈਗਾ ਜੀ 15-16 ਲੀਟਰ ਦਾ ਜੀ।
ਥਣ ਦਿਖਾ ਦਈਏ ਬਾਈ ਨੂੰ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ।
ਹਾਂਜੀ ਹਾਂਜੀ, ਲੇਵਾ ਬਹੁਤ ਸੋਹਣਾ ਕੱਢਣਾ ਇਹਨੇ, ਬਹੁਤ ਢਿੱਲਾਂ ਢੁੱਲਾਂ ਪਈਆਂ, ਠੰਡੀ ਬਹੁਤ ਆ ਜੀ।
ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ। ਉਹਦੇ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਫੇਸ ਬਿਊਟੀ ਕਮਾਲ ਦੀ ਆ, ਪ੍ਰਿੰਟ ਪ੍ਰਿੰਟ ਚੰਗਾ।
ਬਾਕੀ ਮੂੰਹ ਮਾਂ ਬਹੁਤ ਸੋਹਣਾ ਜੀ,
ਫੇਸ ਦੇਖੋ ਬਾਈ, ਬੋਦੀ ਬਾਦੀ ਬਹੁਤ ਚੰਗੀ ਆ।
ਪੂਰੀ ਜਾਤ ਚ ਆ ਜੀ।
ਜਾਤ ਬਹੁਤ ਚੰਗੀ ਆ ਨਾ।
ਹਾਂਜੀ ਹਾਂਜੀ,
ਠੀਕ ਆ ਬਾਈ, ਬਾਕੀ ਤੋਰਾ ਤਾਰਾ ਵੀ ਚੰਗਾ ਬੈਠਦਾ ਬਾਈ। ਕੀ ਮੁੱਲ ਆ ਭਰਾ ਇਹਦਾ?
ਇਹ ਦੇ ਦਾਂਗੇ 46,000 ਦੀ।
ਮਾਨਤਾਨ ਹੋ ਜੂ?
ਹਾਂਜੀ, ਕਰ ਦਾਂਗੇ।
46,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਠੀਕ ਆ ਬਾਈ।
ਬਾਕੀ ਉਧਰ ਹੀ ਪਏ ਪਸ਼ੂ ਥੋੜੇ ਆਏ ਕਰਕੇ ਨਾ, ਅੱਜ ਹੁਣੇ ਹੀ ਆਏ ਆ, ਪੱਠੇ ਜੇ ਘੱਟ ਚੱਕੇ ਆ, ਦਰੇਵਾਂ ਜਾਂ ਮੰਨੀ ਖੜੇ ਆ।
ਫੇਰ ਅੱਛਾ, ਠੀਕ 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 ਠੀਕ। ਥੋੜੀ ਥਕਾਵਟ ਜੀ ਮੰਨਦੇ ਬਾਈ ਕਹਿੰਦਾ।
ਹਾਂ, ਥਕਾਵਟ ਜੇ ਮੰਨ ਜਾਂਦਾ ਪਸ਼ੂ।
ਥਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ।
ਢਿੱਲਾਂ ਢੁੱਲਾਂ ਬਹੁਤ ਪਈਆਂ ਵੇਖ।
ਓਕੇ ਬਾਈ, ਢਿੱਲਾਂ ਬਹੁਤ ਪਈਆਂ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਵੀ ਦੂਜੇ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਵੀ 10 ਤੋਂ 11 ਦਿਨ ਲੈ ਜਾਊ ਜੀ।
ਦੂਜਾ ਸੂਆ, 10 ਤੋਂ 11 ਦਿਨਾਂ ਦੀ ਬਾਈ ਕੱਚੀ ਦੱਸਦਾ। ਕੀ ਰਿਕਾਰਡ ਆ ਦੁੱਧ ਦਾ?
ਰਿਕਾਰਡ ਇਹਦਾ ਵੀ 14-15 ਕਿਲੋ ਦਾ ਹੈਗਾ ਜੀ।
ਠੀਕ ਆ ਬਾਈ, ਖੋਲ ਲਾ ਬਾਈ, ਤੋਰ ਕੇ ਦਿਖਾਈ।
ਆਹ
ਢਿੱਲਾਂ ਦੇਖੋ ਬਾਈ, ਢਿੱਲਾਂ ਬਹੁਤ ਪਈਆਂ, ਮੁੱਠੀ ਵਾਲਾ ਥਣ ਤਿਆਰ ਕਰਦੀ।
ਢਿੱਲਾਂ ਢੁੱਲਾਂ ਬਹੁਤ ਪਈਆਂ, ਬਹੁਤ ਸੋਹਣਾ ਲੇਵਾ ਕੱਢਣਾ ਇਹਨੇ ਜੀ।
ਫੇਸ ਬਿਊਟੀ ਵੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਰੰਗ ਦੀ ਡਿਮਾਂਡ ਹੈ ਜੀ ਬਾਈ। ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ।
ਪਿਓਰ ਜਿਹੜੇ ਜਰਸੀ ਪਿਓਰ ਚ ਆਉਂਦੀਆਂ ਉਹੀ ਹੈ ਜੀ ਇਹ ਵੀ।
ਟੋਆ ਟਾ ਵੀ ਚੰਗਾ ਪੈਂਦਾ ਮੱਥੇ ਤੇ ਬਾਈ।
ਹਾਂਜੀ ਹਾਂਜੀ,
ਕੀ ਮੁੱਲ ਆ ਭਰਾ ਇਹਦਾ?
ਇਹ ਵੀ ਦੇ ਦਾਂਗੇ 44 ਦੀ ਦੇ ਦਾਂਗੇ।
44,000 ਰੁਪਇਆ।
ਹਾਂਜੀ, ਕਰ ਦਾਂਗੇ ਮਾਨਤਾਨ ਵਧੀਆ।
ਮਾਨਤਾਨ ਹੋ ਜੂ ਬਈ? 44,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਜ਼ਰੂਰ ਵਧੀਆ ਤਿਆਰ ਕਰੂ। ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਨਾ ਵੀਰੇ?
ਹਾਂਜੀ ਹਾਂਜੀ।
ਠੀਕ ਆ। ਅੱਗੇ ਵੀਰੇ ਲਾਸਟ ਤੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਹੈ ਜੀ?
ਲੈ ਜੀ ਹਜੇ 5-4 ਦਿਨ ਜੀ।
ਹਜੇ ਵੀ ਬਾਈ ਕਹਿੰਦਾ ਦਿਨ ਲੈਂਦੀ ਆ ਪੰਜ ਆ ਤੇ ਬਣੀ ਬਹੁਤ।
ਕੱਚੀ ਆ ਥੋੜੀ ਜਿਹੀ, ਉਹਦੇ ਵੀ ਆਪਾਂ ਵੀਡੀਓ 'ਚ ਪਾਈ ਹੈ ਹਨਾ, ਉਹ ਦਿਨੋਂ ਵੇਲ ਹੁਣ ਵੱਧ ਤਿਆਰ ਹੋਈ ਵੀ ਆ।
ਦਿਨੋਂ ਦਿਨ ਕਰਮ ਵਾਲੀ ਤਿਆਰ ਹੁੰਦੀ ਆਉਂਦੀ ਆ। ਆਰਡਰ ਬਹੁਤ ਚੰਗਾ, ਥਣ ਬਹੁਤ ਚੰਗਾ, ਠੰਡੀ ਸੀਲ ਪੂਰੀ ਆ, ਰੰਗ ਰੂਪ ਬਹੁਤ ਚੰਗਾ ਬਾਈ, ਫੇਸ ਬਿਊਟੀ ਵੀ ਚੰਗੀ ਆ।
ਠੰਡੀ ਠੰਡੀ ਬਹੁਤ ਹੈ ਜੀ। ਮੂੰਹ ਤੋਂ ਚਾਰ ਦੰਦ ਆ ਜੀ।
ਬਾਕੀ ਦੰਦਾਂ 'ਚ ਆ ਬਾਈ ਕਹਿੰਦਾ ਫੇਸ ਦੇਖੋ ਬਾਈ ਇਹਦਾ, ਬੋਦੀ ਬਾਦੀ ਬਹੁਤ ਚੰਗੀ ਆ, ਟੋਆਟਾ ਬਹੁਤ ਚੰਗਾ ਪੈਂਦਾ, ਸਨੱਖ ਪੁਣਾ ਬੈਡ ਦੇ ਵਿੱਚ ਬਹੁਤ ਆ। ਬਾਕੀ ਆਰਡਰ ਵੀ ਸੋਹਣਾ ਤਿਆਰ ਕਰਦੀ ਹੁੰਦੀ ਆ। ਕਿੰਨਾ ਕੁ ਦੁੱਧ ਦੇ ਦੂ ਬਈ ਐਸਟੀਮੇਟ?
ਦੁੱਧ 20 ਕਿਲੋ ਪਾਊ ਬਾਈ।
ਠੀਕ ਆ। ਮੁੱਲ ਭਰਾ ਇਹਦਾ?
ਮੁੱਲ ਕੋਈ ਨੀ, ਫੋਨ ਤੇ ਕਰ ਲਾਂਗੇ ਜੇ ਵੀਰ ਨੂੰ ਚਾਹੀਦੀ।
ਜਾਇਜ਼ ਹੀ ਹੋਊ ਇਹਦਾ?
ਹਾਂ, ਜਾਇਜ਼ ਹੀ ਕਰਾਂਗੇ।
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ ਤੇ ਮੁੱਲ ਬਿਲਕੁਲ ਬੈੜ ਦੇ ਹਿਸਾਬ ਨਾਲ ਜਾਇਜ਼ ਹੀ ਹੋਣਾ। ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ। ਤੇ ਨਾਗਾ ਜਿਹੜੇ ਭਰਾ ਕੋਲੇ ਚਾਰ ਸੀ, ਚਾਰ ਹੀ ਦਿਖਾਤੇ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।